ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਨਾ ਹਨੂਮਾਨਗੜ੍ਹ ਮੇਲੇ ਤੇ ਆਏ ਸੀਗੇ ਰਾਜਸਥਾਨ 'ਚ। ਉੱਥੇ ਬਾਈ ਆਪਾਂ ਨੂੰ ਨਾ ਭਰਾ ਮਿਲਿਆ ਇੰਦਰਜੀਤ। ਇਹਨੇ ਬਾਈ ਇੱਕ ਆਹ ਦੇਸੀ ਪ੍ਰੋਡਕਟ ਤਿਆਰ ਕਰਿਆ। ਇਹ ਪਸ਼ੂ ਪਾਲਕ ਵੀਰਾਂ ਲਈ ਯਾਰ ਇੱਕ ਸਗਾਤ ਹੀ ਆ। ਇਹਦੀ ਜਾਣਕਾਰੀ ਬਾਕੀ ਬਾਈ ਦੇਊਗਾ। ਬਾਈ ਦੱਸੇ।
ਪਹਿਲੇ ਤਾਂ ਗੋਪੀ ਵੀਰ ਜੀ, ਤੁਹਾਡਾ ਹਨੂਮਾਨਗੜ੍ਹ ਦੀ ਪਾਵਨ ਧਰਤੀ ਤੇ ਪਹੁੰਚਣ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਜੀ।
ਧੰਨਵਾਦ ਜੀ, ਧੰਨਵਾਦ।
ਤੁਹਾਡੇ ਜਿੰਨੇ ਵੀ ਵਿਊਵਰ ਹੈ, ਸਬਸਕ੍ਰਾਈਬਰ, ਉਹਨਾਂ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਬਹੁਤ ਮਹੱਤਵਪੂਰਨ ਭਾਈ ਸਾਹਿਬ ਜਾਣਕਾਰੀਆਂ ਦਿੰਦੇ ਰਹਿੰਦੇ ਆ। ਇਹ ਜਿਹੜਾ ਪ੍ਰੋਡਕਟ ਹੈ, ਇਹਦਾ ਨਾਮ ਹੈ ਜੀ ਸਰਵਗੁਣ ਸੰਪੰਨ। ਜਿਹੋ ਜਿਹਾ ਇਹਦਾ ਨਾਮ ਹੈ, ਉਹੋ ਜਿਹਾ ਇਹਦਾ ਕੰਮ ਹੈ ਜੀ। 108 ਜੜੀ ਬੂਟੀਆਂ ਤੋਂ ਤਿਆਰ ਕੀਤਾ ਗਿਆ ਹੈ।
ਅੱਛਾ।
ਕੋਈ ਵੀ ਇਹਦੇ ਵਿੱਚ ਕੈਮੀਕਲ ਸਾਬਿਤ ਕਰ ਦੂਗਾ, ਉਹਨੂੰ 21,000 ਰੁਪਏ ਅਸੀਂ ਨਗਦ ਇਨਾਮ ਦੇਵਾਂਗੇ।
ਠੀਕ ਹੈ।
ਕੋਈ ਕੈਮੀਕਲ ਸਾਬਿਤ ਕਰ ਦੂਗਾ।
ਠੀਕ ਹੈ।
ਅਗਰ ਤੁਸੀਂ ਕੀ ਕਰਦੇ ਆ, ਅੱਜਕੱਲ ਮਾਰਕੀਟ ਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਹੈ ਜੋ ਕੈਮੀਕਲ ਹੈ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਪੜਦਾਦੇ ਦਾਦੇ ਸੀ, ਉਹ ਗੋਚਰ ਭੂਮੀ ਹੋਇਆ ਕਰਦੀ ਸੀ, ਚਰਾ ਕੇ ਲਿਆਇਆ ਕਰਦੇ ਪਸ਼ੂਆਂ ਨੂੰ। ਹੱਲੇ ਵੀ ਪੰਜਾਬ ਦੇ ਵਿੱਚ ਹੈ, ਹਰਿਆਣੇ ਦੇ ਵਿੱਚ ਕੁਝ ਜਗ੍ਹਾ ਹੈ। ਤੋਂ ਜਿਹੜੀ ਚੁਗ ਕੇ ਆਂਦੀਆਂ ਸੀਗੀਆਂ ਘਰੇ, ਉਹਨਾਂ ਨੂੰ ਥੋੜੀ ਫੀਡ ਦਾਣਾ ਦੇ ਕੇ ਉਹ ਇਸ ਤਰੀਕੇ ਦਾ ਕੰਮ ਕਰਦੀ ਸੀ, ਆਯੁਰਵੈਦਿਕ ਕੰਮ ਕਰਦੀ, ਜਦੋਂ ਪਸ਼ੂਆਂ ਨੂੰ ਕੋਈ ਬਿਮਾਰੀ ਨਹੀਂ ਰਹਿੰਦੀ ਸੀ। ਹੁਣ ਉਹ ਚਰਾਣ ਵਾਲਾ ਸਿਸਟਮ ਚਲਾ ਗਿਆ, ਗੋਚਰ ਭੂਮੀ ਖਤਮ ਹੋ ਗਈ ਹੈ ਜਿਹਦੇ ਵਿੱਚ ਚਰਾਏ ਹੁੰਦੇ ਸੀਗੇ, ਤੇ ਬਾਕੀ ਬੰਦੇ ਕੋਲ ਵੀ ਟਾਈਮ ਨਹੀਂ ਹੈ। ਟਾਈਮ ਦੇ ਅਨੁਸਾਰ ਅਸੀਂ ਦੇਖ ਕੇ 5 ਸਾਲ ਆਪਾਂ ਮਿਹਨਤ ਕਰਕੇ ਇੱਕ ਪ੍ਰੋਡਕਟ ਨਿਕਾਲਿਆ ਜਿਹਦਾ ਨਾਮ ਹੈ ਸਰਵਗੁਣ ਸੰਪੰਨ। ਸਰਵਗੁਣ ਸੰਪੰਨ ਇੱਕ ਇਹੋ ਜਿਹਾ ਪ੍ਰੋਡਕਟ ਹੈ ਜਿਹੜਾ ਕਈ ਕੰਮ ਕਰਦਾ ਪਸ਼ੂਆਂ ਦੇ ਵਿੱਚ, ਚਾਹੇ ਤੁਹਾਡੀ ਬੱਕਰੀ ਹੈ, ਘੋੜਾ ਹੈ, ਚਾਹੇ ਮੱਝਾਂ ਹੈ। ਹਰਿਆਣੇ ਦੀ ਦੁੱਧ ਦੀਆਂ ਮੱਝਾਂ ਜਿੰਨੀਆਂ ਕੰਪੀਟੀਸ਼ਨ ਦੇ ਵਿੱਚ ਜਾਂਦੀਆਂ, ਉਹ ਸਰਵਗੁਣ ਸੰਪੰਨ ਆਪਣਾ ਇਸਤੇਮਾਲ ਹੁੰਦਾ ਹੈ।
ਠੀਕ ਹੈ।
ਜਿੰਨੀਆਂ ਵੀ ਹੁਣ ਵੀ ਮੇਲੇ 'ਚ ਗਈਆਂ ਹੋਈਆਂ, ਜਿਹੜਾ ਜਗਰਾਉਂ ਦੇ ਵਿੱਚ ਹੈ, ਉਹਦੇ ਵਿੱਚ ਵੀ ਆਪਣਾ ਇਸਤੇਮਾਲ ਹੁੰਦਾ ਹੈ। ਅਗਰ ਪਸ਼ੂ ਦੇ ਪੇਟ ਦੇ ਵਿੱਚ ਕੀੜੇ ਹੈ, ਇਹ ਕੀੜੇ ਵੀ ਮਾਰੂਗਾ, ਭੁੱਖ ਵੀ ਵਧਾਊਗਾ, ਲੀਵਰ ਵੀ ਹੈਲਥੀ ਰੱਖੂਗਾ, ਗਰੋਥ ਵੀ ਵਧਾਊਗਾ, ਸਕਿਨ ਦੇ ਵਿੱਚ ਕੋਈ ਪ੍ਰੋਬਲਮ ਆਂਦੀ ਹੈ, ਉਹਨੂੰ ਵੀ ਦੂਰ ਕਰੂਗਾ। ਅਗਰ ਪਸ਼ੂ ਬਾਰੀ-ਬਾਰੀ ਆਪਣੀ ਮਤਲਬ ਕਿ ਆਪਣੀ ਸਕਿਨ ਨੂੰ ਚੱਬਦਾ ਹੈ ਜਾਂ ਪੈਰ ਪਿੱਛੇ ਮਾਰਦਾ, ਕੋਈ ਦਿੱਕਤ ਹੈ ਪੇਟ ਦੀ ਹੈ, ਜਾਂ ਘੋੜੀਆਂ ਦਾ ਪ੍ਰੋਪਰ ਦੁੱਧ ਨਹੀਂ ਬਣਦਾ, ਬੱਚੇ ਚੁੰਗਾਉਂਦੀਆਂ, ਘੋੜੀਆਂ ਫੰਡਰ ਰਹਿ ਜਾਂਦੀਆਂ, ਹੀਟ ਤੇ ਨਹੀਂ ਆਉਂਦੀਆਂ, ਜ਼ਿਆਦਾ ਹੀਟ ਆਉਂਦੀ ਹੈ, ਕਨਸੀਵ ਨਹੀਂ ਕਰਦੀਆਂ, ਪੂਰਾ ਅੰਡਾ ਪ੍ਰੋਪਰ ਨਹੀਂ ਬਣਦਾ ਹੈ। ਉਹਦੇ ਵਾਸਤੇ ਇੱਕ ਆਲਰਾਊਂਡਰ ਪ੍ਰੋਡਕਟ ਹੈ ਸਰਵਗੁਣ ਸੰਪੰਨ। ਇਹ ਸਾਰੇ ਕੰਮ ਕਰੂਗਾ ਜੀ ਤੇ ਬਹੁਤ ਵਧੀਆ ਪ੍ਰੋਡਕਟ ਹੈ। ਇੱਕ ਵਾਰ ਸਾਰੇ ਵੀਰ ਮੇਰਾ ਯੂਜ਼ ਕਰਕੇ ਦੇਖਣ, ਬਹੁਤ ਅੱਛਾ ਰਿਜ਼ਲਟ ਹੈ। ਔਰ ਆਪਣੇ ਲਗਭਗ ਹਰਿਆਣੇ ਦੇ ਵਿੱਚ ਸਾਰੀ 90 ਦੇ 90 ਵਿਧਾਨ ਸਭਾ ਸਾਡੇ ਡੀਲਰ ਹੈ। ਪੱਛਮੀ ਯੂਪੀ, ਉੱਤਰਾਖੰਡ ਤੇ ਹਿਮਾਚਲ ਆਪਣੇ ਡੀਲਰ ਹੈ। ਪੰਜਾਬ ਦੇ ਵਿੱਚ ਹੁਣ ਤੁਹਾਡੇ ਭਰਾਵਾਂ ਦਾ ਸਾਥ ਦੇ ਕੇ ਅਸੀਂ ਧੀਰੇ ਧੀਰੇ ਵਧਣ ਲੱਗੇ ਹਾਂ, ਤਾਂ ਕਿ ਕੈਮੀਕਲ ਦੇ ਦੌਰ ਦੇ ਵਿੱਚ ਅਸੀਂ ਅੱਛੀ ਚੀਜ਼ ਆਪਣੇ ਪਸ਼ੂਆਂ ਨੂੰ ਦਈਏ। ਸਾਡਾ ਤਾਂ ਇਹੀ ਮਕਸਦ ਹੈ ਵੀ ਜੇ ਅਸੀਂ ਆਪਾਂ ਕੈਮੀਕਲ ਆਪਣੇ ਪਸ਼ੂਆਂ ਨੂੰ ਨਹੀਂ ਦੇਵਾਂਗੇ ਤਾਂ ਸਾਡੇ ਪਸ਼ੂ ਵਧੀਆ ਰਿਜ਼ਲਟ ਵੀ ਆਊਗਾ, ਗਰੋਥ ਵੀ ਆਊਗੀ ਅੱਛੀ, ਉਹਦੇ ਚ ਸਕਿਨ ਸੁੰਦਰਤਾ ਹੈ। ਜਿਵੇਂ
ਇੱਕ ਬਾਈ ਨਿਰਮਲ ਕੋਲੇ ਘੋੜਾ ਹਨਾ, ਉਹਨੇ ਪ੍ਰੋਡਕਟ ਇਹੀ ਪਾਇਆ ਹਨਾ?
ਇਹੀ ਪਾਉਂਦੇ ਆ ਜੀ।
ਤੂੰ ਵੀ ਪਾਇਆ ਬਾਈ ਨਿਰਮਲ?
ਪਾਉਂਦੇ ਆ।
ਠੀਕ ਆ। ਉਹ ਬਾਈ ਮਗਰ ਘੋੜਾ ਖੜਾ, ਉਹ ਮਗਰਲੇ ਪਾਸੇ ਵਛੇਰਾ। ਕਿੰਨੇ ਚਿਰ ਦਾ ਬਾਈ?
16 ਕੁ ਮਹੀਨਿਆਂ ਦੇ।
ਠੀਕ ਆ, ਥੋੜਾ ਜਿਹਾ ਬਾਈ ਵਛੇਰਾ ਚੌੜ ਜ਼ਿਆਦੇ ਕਰਦਾ ਸੀਗਾ, ਤਾਂ ਕਰਕੇ ਦੂਰ ਠੱਲਿਆ। ਬਾਕੀ ਜਿਹੜੀ ਜਾਣਕਾਰੀ ਆ ਉਹ ਬਾਈ ਫੋਨ ਤੇ ਵੀ ਤੁਸੀਂ ਲੈ ਸਕਦੇ ਆ ਬਾਈ ਤੋਂ, ਤੇ ਬਾਈ ਦਾ ਨੰਬਰ ਮੈਂ ਚੱਲਦੀ ਵੀਡੀਓ ਦੇ ਥੱਲੇ ਲਾਤਾ। ਵੀਡੀਓ ਬਾਈ ਸ਼ੇਅਰ ਕਰ ਦਿਓ, ਆਪਣੇ ਭਰਾਵਾਂ ਲਈ ਕੰਮ ਦੀ ਵੀਡੀਓ ਆ। ਛੇਤੀ ਨਵੀਂ ਵੀਡੀਓ ਨਾਲ ਮਿਲਦੇ ਆ। ਧੰਨਵਾਦ ਜੀ।
ਧੰਨਵਾਦ ਬਾਈ।